सभी अच्छा करते हो आप सब, है ना? बट मेरे को ये पर्सनली बहुत पसंद है।
हाँ, मेरे को भी।
ਹਾਂਜੀ।
ਉਹਨਾਂ ਤੋਂ ਕਰਵਾਇਆ।
ਬੜੀ ਕਰੇਜ਼ ਸੀ ਤੁਹਾਨੂੰ ਮਿਲਣ ਦੀ। ਹਾਂ, ਹੈ ਇੱਧਰ ਬੈਠੇ, ਇੱਧਰ, ਹਾਂ, ਇੱਧਰ।
ਇਧਰ ਭਾਜੀ ਵੀ ਲੈ ਲਈ, ਪਿੱਛੇ ਗਾੜੀ ਲੈ ਲਈ।
ਹਾਂਜੀ।
ਸਵਾਗਤ।
ਸਾਨੂੰ ਇੰਨੀ ਜਲਦੀ ਕਿਉਂ ਉਠਾਉਣਾ? ਤੇ ਫਿਰ ਕੀ ਹੋ ਗਿਆ? ਸਾਨੂੰ ਦੱਸ ਦੇਣਾ ਸੀ, ਨੌ ਵਜੇ ਆ ਜਾਂਦੀ।
ਬਹੁਤ ਬਹੁਤ welcome, ਬਹੁਤ ਬਹੁਤ ਸਵਾਗਤ ਸਭ ਦਾ, ਬਹੁਤ ਬਹੁਤ ਸਵਾਗਤ, welcome. Sorry, late ਹੋ ਗਿਆ, ਪ੍ਰੋਗਰਾਮ ਹਲਦੀ ਦਾ ਲੇਟ ਹੋਇਆ ਸੀ।
सबने राम राम ਰਾਧੇ ਸ਼ਾਮ ਕਹਾ ਹੈ, ਕੋਈ ਸੋਰੀ ਨਹੀਂ।
ਬ- ਬ- ਬਸ ਪਤਾ ਕੀ ਹੋਇਆ, ਹਲਦੀ ਦਾ ਲੇਟ ਹੋਣ ਕਰਕੇ ਨਾ। ਮੰਮੀ ਨੂੰ ਬੁਲਾ, ਮੰਮੀ ਨੂੰ ਬੁਲਾ ਲਓ। ਥੋੜਾ ਥੋੜਾ ਸਾਈਡ। ਮੰਮੀ ਆਓ।
ਆਏ ਨਾ ਪਿੱਛੇ ਆਓ ਜੀ, welcome.
ਜੀ ਆਇਆਂ ਨੂੰ ਜੀ।
ਜੀ ਆਇਆਂ
ਮੂੰਹ ਮਿੱਠਾ ਕਰਵਾ ਸੀ ਕੱਢ ਨਾ ਮਾਰੋ।
ਬਸ ਲੈਟ ਸੈਂਟਰ ਰੱਖ।
Welcome to all of you, ਬਹੁਤ ਬਹੁਤ ਸਵਾਗਤ ਸਭ ਦਾ।
ਓਕੇ।
ਬਹੁਤ ਬਹੁਤ ਮੁਬਾਰਕਾਂ।
ਸਭ ਕਰੋ ਮੂੰਹ ਮਿੱਠਾ।
ਤੁਹਾਡੇ ਪੁੱਤਰ ਦਾ ਵਿਆਹ ਹੈ, ਬਹੁਤ ਬਹੁਤ ਮੁਬਾਰਕਾਂ।
ਆ ਮੈਂ
ਸਾਰਿਆਂ ਦਾ ਕਰਾ ਜਾਓ, ਡੱਬਾ ਅੱਗੇ ਲੈ ਕੇ ਚੱਲ ਜਾਓ।
ਸਾਰਾ।
ਸ਼ੁਕਰੀਆ, ਚੱਲ ਜਾਓ।
ਮੰਮੀ ਦੇ ਦੇ ਦਿਆ।
ਲੈ ਲਓ।
ਚੱਲ ਗਿਆ ਡੱਬਾ, ਚੱਲ ਗਿਆ।
ਹੋ ਗਿਆ ਜੀ ਡੱਬਾ ਸ਼ੇਅਰ। ਪਹਿਲਾਂ ਕੱਦੇ ਖਾਈ ਜਾਂਦੇ ਅਸੀਂ।
ਕੋਈ ਨਾ, ਫੇਰ ਕੀ ਹੋਇਆ?
ਮੈਮ, ਤੁਸੀਂ ਨਾਲ ਆਇਓ, ਫਿਰ ਲੈ ਜਾਓ ਨਾਲ।
ਮੰਮੀ, ਇੱਧਰ ਆ ਜਾਓ। ਨਹੀਂ ਨਹੀਂ ਦੀਦੀ, ਉਹਨਾਂ ਨੇ ਉੱਧਰ ਜਾਣਾ। ਬਹੁਤ ਸੋਹਣੇ, ਬਹੁਤ ਪਿਆਰੇ। ਮੈਂ ਤਾਂ ਤੁਹਾਨੂੰ YouTube ਤੇ ਦੇਖਦੀ ਹਾਂ। ਹਾਂ, ਲਵ you. ਉਹਨਾਂ ਤੇ ਦੇਖਿਆ।
ਚਲੋ ਆਓ, ਚਲੋ ਆਓ, ਲੈ ਕੇ ਚੱਲੋ, ਲੈ ਕੇ ਚੱਲੋ ਉਹਨਾਂ ਨੂੰ।
ਚਲੋ ਆ ਜਾਓ, ਚਲੋ ਜਾਣਾ।
ਮੈਂ ਅਸੀਂ ਤਾਂ ਤੁਹਾਡੇ ਬਹੁਤ ਫੈਨ
ਆ ਜਾਓ ਉੱਧਰ।
ਚਲੋ ਤਾਂ ਹੀ ਅੱਜ ਅੱਜ ਸਭ ਨੂੰ ਦੇ ਨਾਲ ਮਿਲਾ।
ਆ ਜਾਓ। ਬੋਲ ਸਾਚੇ ਦਰਬਾਰ ਕੀ ਜੈ।
ਬਿੰਦਰਾ ਬਣਾ ਵਿੱਚ ਹਰੀਓ ਫਲਾਹੀ,
ਬਿੰਦਰਾ ਬਣਾ ਵਿੱਚ ਹਰੀਓ ਫਲਾਹੀ,
ਬਿੰਦਰਾ ਬਣਾ ਵਿੱਚ ਹਰੀਓ ਫਲਾਹੀ,
ਬਿੰਦਰਾ ਬਣਾ ਵਿੱਚ ਹਰੀਓ ਫਲਾਹੀ।
ਦਾਤਣ ਦੇ ਭੱਜ ਆਵੇ ਤੂੰ ਨੰਦ ਲਾਲਾ,
ਦਾਤਣ ਦੇ ਭੱਜ ਆਵੇ ਤੂੰ ਨੰਦ ਲਾਲਾ, ਦਾਤਣ ਦੇ ਭੱਜ ਆਵੇ ਤੂੰ ਨੰਦ ਲਾਲਾ, ਦਾਤਣ ਦੇ ਭੱਜ ਆਵੇ ਤੂੰ ਨੰਦ ਲਾਲਾ, ਦਾਤਣ ਦੇ ਭੱਜ ਆਵੇ ਤੂੰ ਨੰਦ ਲਾਲਾ, ਦਾਤਣ ਦੇ ਭੱਜ ਆਵੇ ਤੂੰ ਨੰਦ ਲਾਲਾ, ਦਾਤਣ ਦੇ ਭੱਜ ਆਵੇ ਤੂੰ ਨੰਦ ਲਾਲਾ, ਦਾਤਣ ਦੇ ਭੱਜ ਆਵੇ ਤੂੰ ਨੰਦ ਲਾਲਾ, ਦਾਤਣ ਦੇ ਭੱਜ ਆ।
ਬਿੰਦਰਾ ਬਣਾ ਵਿੱਚ ਬਾਗ ਲਵਾਇਆ,
ਬਿੰਦਰਾ ਬਣਾ ਵਿੱਚ ਬਾਗ ਲਵਾਇਆ,
ਬਿੰਦਰਾ ਬਣਾ ਵਿੱਚ ਬਾਗ ਲਵਾਇਆ,
ਬਿੰਦਰਾ ਬਣਾ ਵਿੱਚ ਬਾਗ ਲਵਾਇਆ।
ਟਹਿਲਣ ਦੇ ਭੱਜ ਆਵੇ ਤੂੰ ਨੰਦ ਲਾਲਾ,
ਟਹਿਲਣ ਦੇ ਭੱਜ ਆਵੇ ਤੂੰ ਨੰਦ ਲਾਲਾ, ਟਹਿਲਣ ਦੇ ਭੱਜ ਆਵੇ ਤੂੰ ਨੰਦ ਲਾਲਾ, ਟਹਿਲਣ ਦੇ ਭੱਜ ਆਵੇ ਤੂੰ ਨੰਦ ਲਾਲਾ, ਟਹਿਲਣ ਦੇ ਭੱਜ ਆਵੇ ਤੂੰ ਨੰਦ ਲਾਲਾ, ਟਹਿਲਣ ਦੇ ਭੱਜ ਆਵੇ ਤੂੰ ਨੰਦ ਲਾਲਾ, ਟਹਿਲਣ ਦੇ ਭੱਜ ਆਵੇ ਤੂੰ ਨੰਦ ਲਾਲਾ, ਟਹਿਲਣ ਦੇ ਭੱਜ ਆਵੇ ਤੂੰ ਨੰਦ ਲਾਲਾ।
ਬਿੰਦਰਾ ਬਣਾ ਵਿੱਚ ਕੂਆ ਲਵਾਇਆ,
ਬਿੰਦਰਾ ਬਣਾ ਵਿੱਚ ਕੂਆ ਲਵਾਇਆ,
ਬਿੰਦਰਾ ਬਣਾ ਵਿੱਚ ਕੂਆ ਲਵਾਇਆ,
ਬਿੰਦਰਾ ਬਣਾ ਵਿੱਚ ਕੂਆ ਲਵਾਇਆ।
ਨਾਵਣ ਦੇ ਭੱਜ ਆਵੇ
ਤੂੰ ਨੰਦ ਲਾਲਾ, ਨਾਵਣ ਦੇ ਭੱਜ ਆਵੇ ਤੂੰ ਨੰਦ ਲਾਲਾ, ਨਾਵਣ ਦੇ ਭੱਜ ਆਵੇ ਤੂੰ ਨੰਦ ਲਾਲਾ, ਨਾਵਣ ਦੇ ਭੱਜ ਆਵੇ ਤੂੰ ਨੰਦ ਲਾਲਾ, ਨਾਵਣ ਦੇ ਭੱਜ ਆਵੇ ਤੂੰ ਨੰਦ ਲਾਲਾ, ਨਾਵਣ ਦੇ ਭੱਜ ਆਵੇ ਤੂੰ ਨੰਦ ਲਾਲਾ, ਨਾਵਣ ਦੇ ਭੱਜ ਆਵੇ ਤੂੰ ਨੰਦ ਲਾਲਾ, ਨਾਵਣ ਦੇ ਭੱਜ
ਬਿੰਦਰਾ ਬਣਾ ਵਿੱਚ ਗਊਆਂ ਚਰੇਂਦੀਆਂ,
ਬਿੰਦਰਾ ਬਣਾ ਵਿੱਚ ਗਊਆਂ ਚਰੇਂਦੀਆਂ,
ਬਿੰਦਰਾ ਬਣਾ ਵਿੱਚ ਗਊਆਂ ਚਰੇਂਦੀਆਂ,
ਬਿੰਦਰਾ ਬਣਾ ਵਿੱਚ ਗਊਆਂ ਚਰੇਂਦੀਆਂ।
ਬਛੜੇ ਛੋੜੇ ਤੂੰ
ਵੇ ਤੂੰ ਨੰਦ ਲਾਲਾ, ਬਛੜੇ ਛੋੜੇ ਤੂੰ ਵੇ ਤੂੰ ਨੰਦ ਲਾਲਾ, ਛੜੇ ਛੋੜੇ ਤੂੰ ਵੇ ਤੂੰ ਨੰਦ ਲਾਲਾ, ਬਛੜੇ ਛੋੜੇ ਤੂੰ ਵੇ ਤੂੰ ਨੰਦ ਲਾਲਾ, ਬਛੜੇ ਛੋੜੇ ਤੂੰ ਵੇ ਤੂੰ ਨੰਦ ਲਾਲਾ, ਬਛੜੇ ਛੋੜੇ ਤੂੰ ਤੂੰ ਨੰਦ ਲਾਲਾ, ਬਛੜੇ ਛੋੜੇ ਤੂੰ।
ਬਣਾ ਵਿੱਚ
ਮਿੱਖ ਪਿੰਜਰਾ ਬਣਾ ਵਿੱਚ,
ਤੜਕੇ ਉੱਠ ਕੇ ਦੁੱਧ ਬਿਲੋਨੀਆਂ,
ਤੜਕੇ ਉੱਠ ਕੇ ਦੁੱਧ ਬਲੋਨੀਆਂ,
ਤੜਕੇ ਉੱਠ ਕੇ ਦੁੱਧ ਬਲੋਨੀਆਂ,
ਤੜਕੇ ਉੱਠ ਕੇ ਦੁੱਧ ਬਲੋਨੀਆਂ।
ਮੱਖਣ ਖਾ ਗਿਆ ਤੂੰ
ਵੇ ਤੂੰ ਨੰਦ ਲਾਲਾ, ਮੱਖਣ ਖਾ ਗਿਆ ਤੂੰ, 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 ਤੂੰ ਨੰਦ ਲਾਲਾ।
ਰਲ ਮਿਲ ਸਖੀਆਂ ਨਾਵਣ ਚੱਲੀਆਂ,
ਰਲ ਮਿਲ ਸਖੀਆਂ ਨਾਵਣ ਚੱਲੀਆਂ,
ਰਲ ਮਿਲ ਸਖੀਆਂ ਨਾਵਣ ਗਈਆਂ,
ਰਲ ਮਿਲ ਸਖੀਆਂ ਨਾਵਣ ਗਈਆਂ।
ਲੀੜੇ ਲੈ ਗਿਆ ਤੂੰ ਵੇ ਤੂੰ ਨੰਦ ਲਾਲਾ,
ਲੀੜੇ ਲੈ ਗਿਆ ਤੂੰ ਵੇ ਤੂੰ ਨੰਦ ਲਾਲਾ, ਲੀੜੇ ਲੈ ਗਿਆ ਤੂੰ, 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 ਤੂੰ ਨੰਦ ਲਾਲਾ, ਲੀੜੇ ਲੈ ਗਿਆ ਤੂੰ ਵੇ ਤੂੰ ਨੰਦ ਲਾਲਾ, ਲੀੜੇ ਲੈ ਗਿਆ।
ਰਲ ਮਿਲ ਸਖੀਆਂ ਰਾਸ ਨਚਾਇਆ,
ਰਲ ਮਿਲ ਸਖੀਆਂ ਰਾਸ ਰਚਾਇਆ,
ਰਲ ਮਿਲ ਸਖੀਆਂ ਰਾਸ ਰਚਾਇਆ,
ਰਲ ਮਿਲ ਸਖੀਆਂ ਰਾਸ ਰਚਾਇਆ।
ਬੰਸਰੀ ਵਜਾ ਜਾ ਤੂੰ
ਵੇ ਤੂੰ ਨੰਦ ਲਾਲਾ, ਬੰਸਰੀ ਵਜਾ ਜਾ ਤੂੰ, ਤੂੰ ਨੰਦ ਲਾਲਾ, ਬੰਸਰੀ ਵਜਾ ਜਾ ਤੂੰ, ਵੇ ਤੂੰ ਨੰਦ ਲਾਲਾ, ਬੰਸਰੀ ਵਜਾ ਜਾ ਤੂੰ, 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 ਤੂੰ ਨੰਦ ਲਾਲਾ, ਬੰਸਰੀ ਵਜਾ ਜਾ ਤੂੰ।
ਤੇਰੇ ਨਾਮ ਦੀ ਪਰਾਗਣ ਹੋਈ,
ਤੇਰੇ ਨਾਮ ਦੀ ਭਰਾਗਣ ਹੋਈ,
ਵਰਿੰਦਾਵਨ ਭਾਲਦੀ ਫੇਰਾ,
ਤੇਰੇ ਨਾਮ ਦੀ ਭਰਾਗਣ ਹੋਈ, ਵਰਿੰਦਾਵਨ ਭਾਲਦੀ ਫੇਰਾ, ਤੇਰੇ ਨਾਮ ਦੀ ਭਰਾਗਣ ਹੋਈ, ਵਰਿੰਦਾਵਨ ਭਾਲਦੀ ਫੇਰਾ, ਤੇਰੇ ਨਾਮ ਦੀ ਭਰਾਗਣ ਹੋਈ, ਵਰਿੰਦਾਵਨ ਭਾਲਦੀ ਫੇਰਾ, ਤੇਰੇ ਨਾਮ ਦੀ ਭਰਾਗਣ ਹੋਈ, ਵਰਿੰਦਾਵਨ ਭਾਲਦੀ ਫੇਰਾ।
ਤੁੰਬਾ ਵੱਜਦਾ ਕਾਨ ਦੇ
ਨਾਦ, ਤੁੰਬਾ ਵੱਜਦਾ ਕਾਨ ਦੇ ਨਾਦ,
ਮਿੱਟੀ ਦੀਆਂ।
ਜੱਗ ਢੇਰੀਆਂ ਤੂੰ ਵੱਜਦਾ ਕਾਨ ਦੇ ਨਾਲ, ਮਿੱਟੀ ਦੀਆਂ ਜੱਗ ਢੇਰੀਆਂ ਤੂੰ ਵੱਜਦਾ ਕਾਨ ਦੇ ਨਾਲ, ਮਿੱਟੀ ਦੀਆਂ ਜੱਗ ਢੇਰੀਆਂ ਤੂੰ ਵੱਜਦਾ ਕਾਨ ਦੇ ਨਾਲ, ਮਿੱਟੀ ਦੀਆਂ ਜੱਗ ਢੇਰੀਆਂ।
ਬਾਬਲ ਦੇ ਘਰ ਕਾਜ ਰਚਾਇਆ,
ਬਾਬਲ ਦੇ ਘਰ ਕਾਜ ਰਚਾਇਆ,
ਬਾਬਲ ਦੇ ਘਰ ਕਾਜ ਰਚਾਇਆ,
ਬਾਬਲ ਦੇ ਘਰ ਕਾਜ ਰਚਾਇਆ।
ਦਿਨ ਸ਼ਗਨਾਂ ਦੇ ਆਏ ਸ਼ਾਮ ਜੀ,
ਕਿੱਥੇ ਕਡੇਰੇ ਲਾਏ ਸ਼ਾਮ ਜੀ, ਕਿੱਥੇ ਕਡੇਰੇ ਲਾਏ ਸ਼ਾਮ ਜੀ, ਕਿੱਥੇ ਕਡੇਰੇ ਲਾਏ ਸ਼ਾਮ ਜੀ, ਕਿੱਥੇ ਕਡੇਰੇ ਲਾਏ ਸ਼ਾਮ ਜੀ, ਕਿੱਥੇ ਕਡੇਰੇ ਲਾਏ ਸ਼ਾਮ ਜੀ, ਕਿੱਥੇ ਕਡੇਰੇ ਲਾਏ ਸ਼ਾਮ ਜੀ, ਕਿੱਥੇ ਕਡੇਰੇ ਲਾਏ ਸ਼ਾਮ ਜੀ, ਕਿੱਥੇ ਕਡੇਰੇ ਲਾਏ ਸ਼ਾਮ ਜੀ, ਕਿੱਥੇ ਕਡੇਰੇ ਲਾਏ ਸ਼ਾਮ ਜੀ, ਕਿੱਥੇ ਕਡੇਰੇ ਲਾਏ।
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ,
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ।
ਸ਼ਗਨਾਂ ਵਾਲਾ ਵੇੜਾ ਪੱਟ
ਦਈਏ ਅੱਡੀ ਮਾਰ ਕੇ, ਸ਼ਗਨਾਂ ਵਾਲਾ ਵੇੜਾ ਪੱਟ ਦਈਏ ਅੱਡੀ ਮਾਰ ਕੇ, ਸ਼ਗਨਾਂ ਵਾਲਾ ਵੇੜਾ ਪੱਟ ਦਈਏ ਅੱਡੀ ਮਾਰ ਕੇ, ਸ਼ਗਨਾਂ ਵਾਲਾ ਵੇੜਾ ਪੱਟ ਦਈਏ ਅੱਡੀ ਮਾਰ ਕੇ, ਸ਼ਗਨਾਂ ਵਾਲਾ ਵੇੜਾ ਪੱਟ ਦਈਏ ਅੱਡੀ ਮਾਰ ਕੇ।
ਹਰਿਆ ਹਰਿਆ ਘਾਹ,
ਹਰਿਆ ਹਰਿਆ ਘਾਹ।
ਇੱਕ ਮਿੰਟ, ਹੁਣ ਮਾੜਾ ਜਿਹਾ ਵੇੜਾ ਖੁੱਲਾ ਕਰ ਲਓ। ਹੁਣ ਕੱਲੇ ਕੱਲੇ ਕਰੈਕਟਰ ਨੂੰ ਨਚਾਉਂਗੀ, ਫੋਟੋ ਖਿਚਾਉਂਗੀ, ਵੀਡੀਓ ਬਣਾਉਂਗੀ। ਹਰਿਆ ਹਰਿਆ ਘਾਹ,
ਮੈਂ ਕਿਹਾ ਹਰਿਆ ਹਰਿਆ ਘਾਹ।
ਨਾ ਕੀ ਆ?
ਸਾਈਡ ਤੋਂ, ਸਾਈਡ ਤੇ।
ਆਸ਼ੂ ਦੇ ਬਾਪੂ ਨੂੰ,
ਆਸ਼ੂ ਦੇ ਬਾਪੂ ਨੂੰ
ਗੋਡੇ ਗੋਡੇ ਚਾ,
ਆਸ਼ੂ ਦੇ ਬਾਪੂ ਨੂੰ ਗੋਡੇ ਗੋਡੇ ਚਾ, ਆਸ਼ੂ ਦੇ ਬਾਪੂ ਨੂੰ ਗੋਡੇ ਗੋਡੇ ਚਾ, ਆਸ਼ੂ ਦੇ ਬਾਪੂ ਨੂੰ ਗੋਡੇ ਗੋਡੇ ਚਾ, ਆਸ਼ੂ ਦੇ ਬਾਪੂ ਨੂੰ ਗੋਡੇ ਗੋਡੇ ਚਾ, ਆਸ਼ੂ ਦੇ ਬਾਪੂ ਨੂੰ ਗੋਡੇ ਗੋਡੇ ਚਾ, ਆਸ਼ੂ ਦੇ ਬਾਪੂ ਨੂੰ ਗੋਡੇ ਗੋਡੇ ਚਾ, ਆਸ਼ੂ ਦੇ ਬਾਪੂ ਨੂੰ ਗੋਡੇ ਗੋਡੇ ਚਾ, ਆਸ਼ੂ ਦੇ ਬਾਪੂ ਨੂੰ ਗੋਡੇ ਗੋਡੇ ਚਾ, ਆਸ਼ੂ ਦੇ ਬਾਪੂ ਨੂੰ ਗੋਡੇ ਗੋਡੇ ਚਾ।
ਮੈਂ ਕਿਹਾ ਕਾਲਾ ਕੁੜਤਾ ਤੰਗ ਪਜਾਮੀ,
ਕਾਲਾ ਕੁੜਤਾ ਤੰਗ ਪਜਾਮੀ।
ਕੁੜੇ ਮੰਮੀ ਕਿੱਥੇ ਨੱਠ ਗਈ ਆਸ਼ੂ ਦੀ? ਨੀ ਕਾਲਾ ਕੁੜਤਾ ਤੰਗ ਪਜਾਮੀ,
ਕਾਲਾ ਕੁੜਤਾ ਤੰਗ ਪਜਾਮੀ,
ਮੱਥੇ ਤਿਲਕ ਲਗਾਇਆ,
ਮੈਂ ਕਿਹਾ ਮੱਥੇ ਤਿਲਕ ਲਗਾਇਆ।
ਵੇੜੇ ਬਾਪ ਨਾ ਕੀ ਆ ਤੁਹਾਡਾ? ਵੇੜੇ ਸੰਜੇ ਦੇ,
ਨੀ ਵੇੜੇ ਸੰਜੇ ਦੇ,
ਦਿਨ ਵੱਡ ਭਾਗੀ ਆਇਆ,
ਵੇੜੇ ਸੰਜੇ ਦੇ ਦਿਨ ਵਡ ਭਾਗੀ ਆਇਆ, ਵੇੜੇ ਸੰਜੇ ਦੇ ਦਿਨ ਵਡ ਭਾਗੀ ਆਇਆ, ਵੇੜੇ ਸੰਜੇ ਦੇ ਦਿਨ ਵਡ ਭਾਗੀ ਆਇਆ, ਵੇੜੇ ਸੰਜੇ ਦੇ ਦਿਨ ਵਡ ਭਾਗੀ ਆਇਆ, ਵੇੜੇ ਸੰਜੇ ਵੇੜੇ ਸੰਜੇ ਦੇ ਦਿਨ ਵੱਡ ਭਾਗੀ ਆਇਆ, ਵੇੜੇ ਸੰਜੇ ਦੇ ਦਿਨ ਵੱਡ ਭਾਗੀ ਆਇਆ, ਵੇੜੇ ਸੰਜੇ ਦੇ ਦਿਨ ਵੱਡ ਭਾਗੀ ਆਇਆ, ਵੇੜੇ ਸੰਜੇ ਦੇ।
ਮੰਮੀ ਦਾ ਕੀ ਨਾਂ ਹੈ? ਕੀ ਨਾਂ ਹੈ? ਜਿਹੜਾ ਦੂਆ ਦੱਸਿਆ ਉਹ ਦੱਸੋ, ਕੱਚਾ ਨਾਂ ਦੱਸੋ।
ਨੀ ਦੋਸ਼ੀ।
ਇੱਧਰ ਬੱਲੇ ਬੱਲੇ ਬਈ ਸ਼ੀਨਾ ਸ਼ੀਨਾ ਸਾਰੇ ਆਖਦੇ,
ਬੱਲੇ ਬੱਲੇ ਬਈ ਸ਼ੀਨਾ ਸ਼ੀਨਾ ਸਾਰੇ ਆਖਦੇ, ਬੱਲੇ ਬੱਲੇ
ਅੱਜ ਮੈਂ ਵੀ ਆਖੂੰਗੀ ਤੋਸ਼ੀ
ਸ਼ੀਨਾ ਸ਼ੀਨਾ ਸਾਰੇ ਆਖਦੇ, ਅੱਜ ਮੈਂ ਵੀ ਆਖੂੰਗੀ ਤੋਸ਼ੀ ਸ਼ੀਨਾ ਸ਼ੀਨਾ ਸਾਰੇ ਆਖਦੇ, ਅੱਜ ਮੈਂ ਵੀ ਆਖੂੰਗੀ ਤੋਸ਼ੀ ਸ਼ੀਨਾ ਸ਼ੀਨਾ ਸਾਰੇ ਆਖਦੇ, ਅੱਜ ਮੈਂ ਵੀ ਆਖੂੰਗੀ ਤੋਸ਼ੀ ਸ਼ੀਨਾ ਸ਼ੀਨਾ ਸਾਰੇ ਆਖਦੇ, ਅੱਜ ਮੈਂ ਵੀ ਆਖੂੰਗੀ ਤੋਸ਼ੀ ਸ਼ੀਨਾ ਸ਼ੀਨਾ ਸਾਰੇ ਆਖਦੇ।
ਬੱਲੇ ਨਾਨਕੇ
ਨੀ ਬੱਲੇ ਨਾਨਕੇ,
ਬੱਲੇ ਨਾਨਕੇ ਖੱਟ ਵੜ ਗਏ,
ਬੱਲੇ ਨਾਨਕੇ ਖੱਟ ਵੜ ਗਏ, ਨਾਨਕੇ ਖੱਟ ਵੜ ਗਏ, ਲੋ ਬੀਨ ਵਜਾ ਕੇ ਨਾਨਕੇ ਖੱਟ ਵੜ ਗਏ, ਲੋ ਬੀਨ ਵਜਾ ਕੇ ਨਾਨਕੇ ਖੱਟ ਵੜ ਗਏ, ਲੋ ਬੀਨ ਵਜਾ ਕੇ ਨਾਨਕੇ ਖੱਟ ਵੜ ਗਏ।
ਕੱਢ ਲੋ ਬੀਨ ਵਜਾ ਕੇ ਬੱਲੇ ਨੀ ਮੁੰਡੇ ਦਾ ਫੁੱਫੜ,
ਸ਼ਾਵਾ ਨੀ ਮੁੰਡੇ ਦਾ ਫੁੱਫੜ,
ਬੱਲੇ ਨੀ ਮੁੰਡੇ ਦਾ ਫੁੱਫੜ,
ਸ਼ਾਵਾ ਨੀ ਮੁੰਡੇ ਦਾ ਫੁੱਫੜ।
ਸਾਰੇ ਫੁੱਫੜ ਆ ਜਾਓ,
ਆਲ ਦਾ ਫੁੱਫੜ।
ਵਿਹੜਾ ਵੀ ਖੁੱਲਾ ਕਰ ਲਓ। ਕਿਹੜੇ ਕਿਹੜੇ ਫੁੱਫੜ ਨੇ? ਇੱਕ, ਦੋ, ਤਿੰਨ, ਚਾਰ।
ਦੋ, ਤਿੰਨ, ਚਾਰ।
ਪਹਿਲਾਂ ਭੂਆ ਪਰੇ ਨੂੰ ਹੋ ਜਾਓ, ਫੁੱਫੜਾਂ ਨੂੰ ਆ ਜਾਣ ਤੋਂ ਪਹਿਲਾਂ।
ਆਹੋ,
ਪਹਿਲਾਂ ਕੱਲੇ ਫੁੱਫੜ।
ਪਹਿਲਾਂ ਫੁੱਫੜਾਂ ਦਾ
ਕੀ ਗੱਲ ਭੂਆ ਅੱਖ ਮਾਰਨ ਲੱਗੀ ਆ ਵੀ ਘੱਟ ਨੋਟ ਸਿੱਟੇ? ਮੈਂ ਜਾਣਦੀ ਆ ਤੈਨੂੰ।
ਆਹੋ।
ਹੋਰਾਂ ਦੇ ਫੁੱਫੜ ਤਾਂ ਇੱਕ ਦੋ ਕੁੜੀਓ,
ਹੋਰਾਂ ਦੇ ਫੁੱਫੜ ਇੱਕ ਦੋ ਕੁੜੀਓ, ਹੋਰਾਂ ਦੇ ਫੁੱਫੜ ਇੱਕ ਦੋ ਕੁੜੀਓ,
ਸਾਡੇ ਤਾਂ ਪੂਰੇ ਚਾਰ ਕੁੜੀਓ।
ਮੈਂ ਕਿਹਾ ਸਾਡੇ ਤਾਂ ਪੂਰੇ ਚਾਰ ਕੁੜੀਓ,
ਇਹ ਤਾਂ ਸਾਡੇ ਵਿਹੜੇ ਦਾ ਸ਼ਿੰਗਾਰ
ਕੁੜੀਓ, ਇਹ ਤਾਂ ਸਾਡੇ ਵਿਹੜੇ ਦਾ ਸ਼ਿੰਗਾਰ ਕੁੜੀਓ, ਇਹ ਤਾਂ ਸਾਡੇ ਵਿਹੜੇ ਦਾ ਸ਼ਿੰਗਾਰ ਕੁੜੀਓ, ਇਹ ਤਾਂ ਸਾਡੇ ਵਿਹੜੇ ਦਾ ਸ਼ਿੰਗਾਰ ਕੁੜੀਓ, ਇਹ ਤਾਂ ਸਾਡੇ ਵਿਹੜੇ ਦਾ ਸ਼ਿੰਗਾਰ ਕੁੜੀਓ, ਇਹ ਤਾਂ ਸਾਡੇ ਵਿਹੜੇ ਦਾ ਸ਼ਿੰਗਾਰ ਕੁੜੀਓ।
ਹੈਲੋ ਹੈਲੋ,
ਹੈਲੋ ਬੰਦ ਹੋਇਆ, ਫੜਾ ਫੜੋ। ਇਹ ਇਹ ਸਾਹ ਛੱਡ, ਇਹ ਸਾਹ ਛੱਡ।
ਹੈਲੋ। ਬੱਲੇ ਨੀ ਮੁੰਡੇ ਦੇ ਫੁੱਫੜ, ਬੱਲੇ ਨੀ ਆ ਚਾਰੇ ਫੁੱਫੜ,
ਚਾਰੇ ਫੁੱਫੜ,
ਫੁੱਫੜ ਮੰਗਦੇ ਕੁੱਕੜ ਨੀ ਆ ਚਾਰੇ।
ਫੁੱਫੜ ਮੰਗੇ ਕੁੱਕੜ ਨੀ ਚਾਰੇ, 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 ਫੁੱਫੜ।
ਕੁੜੇ ਭੂਆ ਦੀ ਵਾਰੀ ਆ ਹੁਣ, ਫੁੱਫੜ ਜੀ ਇੱਧਰ ਆ।
ਆਹੋ, ਭੂਆ ਕਿੱਥੇ ਲੁੱਕ ਗਈ?
ਕੱਲੀਆਂ ਭੂਆ ਆ ਜਾਓ, ਕੱਲੀਆਂ ਭੂਆ, ਬਾਕੀ ਪਿੱਛੇ ਆ ਜਾਓ। ਬੱਲੇ ਨੀ ਮੁੰਡੇ ਦੀਆਂ ਭੂਆ,
ਸ਼ਾਬਾਨੀ ਮੁੰਡੇ ਦੀਆਂ ਭੂਆ,
ਬੱਲੇ ਨੀ ਮੁੰਡੇ ਦੀਆਂ ਭੂਆ,
ਸ਼ਾਬਾਨੀ ਮੁੰਡੇ ਦੀਆਂ ਭੂਆ,
ਸੱਤਵਾਂ ਅੱਠਵਾਂ ਸੂਆ
ਨੀ ਮੁੰਡੇ ਦੀਆਂ ਭੂਆ, ਸੱਤਵਾਂ ਅੱਠਵਾਂ ਸੂਆ ਨੀ ਮੁੰਡੇ ਦੀਆਂ ਭੂਆ, ਸੱਤਵਾਂ ਅੱਠਵਾਂ ਸੂਆ ਨੀ ਮੁੰਡੇ ਦੀਆਂ ਭੂਆ, ਸੱਤਵਾਂ ਅੱਠਵਾਂ ਸੂਆ ਨੀ ਮੁੰਡੇ ਦੀਆਂ ਭੂਆ, ਅੱਠਵਾਂ ਸੂਆ ਨੀ ਮੁੰਡੇ ਦੀਆਂ ਭੂਆ।
ਸੂਟ ਮੰਗਣ ਸੂਹਾ ਨੀ ਮੁੰਡੇ ਦੀਆਂ ਭੂਆ,
ਸੂਟ ਮੰਗਣ ਸੂਹਾ ਨੀ ਮੁੰਡੇ ਦੀਆਂ ਭੂਆ, ਸੂਟ ਮੰਗਣ ਸੂਹਾ ਨੀ ਮੁੰਡੇ ਦੀਆਂ ਭੂਆ, ਸੂਟ ਮੰਗਣ ਸੂਹਾ ਨੀ ਮੁੰਡੇ ਦੀਆਂ ਭੂਆ, ਸੂਟ ਮੰਗਣ ਸੂਹਾ ਨੀ ਮੁੰਡੇ ਦੀਆਂ ਭੂਆ, ਸੂਟ ਮੰਗਣ ਸੂਹਾ ਨੀ ਮੁੰਡੇ ਦੀਆਂ ਭੂਆ, ਸੂਟ ਮੰਗਣ ਸੂਹਾ ਨੀ ਮੁੰਡੇ ਦੀਆਂ ਭੂਆ, ਸੂਟ ਮੰਗਣ ਸੂਹਾ ਨੀ ਮੁੰਡੇ ਦੀਆਂ ਭੂਆ, ਸੂਟ ਮੰਗਣ ਸੂਹਾ ਨੀ ਮੁੰਡੇ ਦੀਆਂ ਭੂਆ।
ਭੂਆ ਨੱਚਦੀ ਪਟੋਲਾ ਬਣ ਕੇ,
ਭੂਆ ਨੱਚਦੀ ਪਟੋਲਾ ਬਣ ਕੇ,
ਧਰਤੀ ਦੀ ਹਿੱਕ ਦੇ ਉੱਤੇ,
ਭੂਆ ਨੱਚਦੀ ਪਟੋਲਾ ਬਣ ਕੇ, ਧਰਤੀ ਦੀ ਹਿੱਕ ਦੇ ਉੱਤੇ, ਭੂਆ ਨੱਚਦੀ ਪਟੋਲਾ ਬਣ ਕੇ, ਧਰਤੀ ਦੀ ਹਿੱਕ ਦੇ ਉੱਤੇ, ਭੂਆ ਨੱਚਦੀ ਪਟੋਲਾ ਬਣ ਕੇ, ਧਰਤੀ ਦੀ ਹਿੱਕ ਦੇ ਉੱਤੇ, ਭੂਆ ਨੱਚਦੀ ਪਟੋਲਾ ਬਣ ਕੇ, ਧਰਤੀ ਦੀ ਹਿੱਕ ਦੇ ਉੱਤੇ, ਭੂਆ ਨੱਚਦੀ ਪਟੋਲਾ ਬਣ ਕੇ, ਧਰਤੀ ਦੀ ਹਿੱਕ ਦੇ ਉੱਤੇ।
ਭਾਈਆਂ ਨਾਲੋਂ ਨੇ ਭਤੀਜੇ
ਪਿਆਰੇ, ਭਾਈਆਂ ਨਾਲੋਂ ਨੇ ਭਤੀਜੇ ਪਿਆਰੇ,
ਭੂਆ ਕਹਿ ਕੇ
ਭਾਈਆਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ, ਭਾਈਆਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ, ਭਾਈਆਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ।
ਪੁੱਤ ਵੀਰ ਦਾ ਭਤੀਜਾ ਮੇਰਾ,
ਪੁੱਤ ਵੀਰ ਦਾ ਭਤੀਜਾ ਮੇਰਾ, ਮਾਪਿਆਂ ਦੀ, ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ, ਪੁੱਤ ਵੀਰ ਦਾ ਭਤੀਜਾ ਕਿਉਂ ਜਾਣਾ ਮਾਪਿਆਂ ਨੇ?
ਨਿਉ ਜੜ ਨੀ ਭੂਆ ਫੁੱਫੜ ਤੇਰੇ ਵਾਲੀ ਕਿਹੜੀ ਆ ਵੇ? ਆਪਣੀ ਆਪਣੀ ਦਾ ਹੱਥ ਫੜ ਲਓ।
ਆਹੋ,
ਆਪਣੀ ਆਪਣੀ ਦਾ ਹੱਥ ਫੜ ਲਓ।
ਆਪਣੀ ਆਪਣੀ ਦਾ।
ਨੀ ਭੂਆ ਨਖਰੋਂ ਨਿਕਲ ਚੱਲੀ,
ਭੂਆ ਨਗਰੋਂ ਨਿਕਲ ਚੱਲੀ,
ਲੈ ਕੇ ਨਿਆਣੇ ਸਿਆਣੇ,
ਲਿਆ ਕੇ ਨਿਆਣੇ ਸਿਆਣੇ।
ਮੈਂ ਕਿਹਾ ਲੈ ਕੇ ਫੁੱਫੜ ਨਾਲ,
ਮੈਂ ਕਿਹਾ ਲੈ ਕੇ ਫੁੱਫੜ ਨਾਲ, ਹੋ ਮੈਂ ਕਿਹਾ ਲੈ ਕੇ ਫੁੱਫੜ ਨਾਲ।
ਮੈਂ ਕਿਹਾ ਲੈ ਕੇ ਫੁੱਫੜ ਨਾਲ, ਵਿਹੜੇ ਪੈਂਦੀ ਦੇਖ ਧਮਾਲ,
ਵਿਹੜੇ ਪੈਂਦੀ ਦੇਖ ਧਮਾਲ, ਵਿਹੜੇ ਪੈਂਦੀ ਦੇਖ ਧਮਾਲ, ਵਿਹੜੇ ਪੈਂਦੀ ਦੇਖ ਧਮਾਲ, ਵਿਹੜੇ ਪੈਂਦੀ ਦੇਖ ਧਮਾਲ, ਵਿਹੜੇ ਪੈਂਦੀ ਦੇਖ ਧਮਾਲ, ਵਿਹੜੇ ਪੈਂਦੀ ਦੇਖ ਧਮਾਲ, ਵਿਹੜੇ ਪੈਂਦੀ ਦੇਖ ਧਮਾਲ।
ਕੁੜੇ ਮੇਰੀ ਸੁਣ ਗੱਲ।
ਹੋ
ਆ ਮੰਮੀ ਕਿੱਥੇ ਖੋ ਗਈ? ਆ ਇਹ ਆ
ਇਹ ਆ
ਵੱਜਣ ਸਾਰਿਆਂ ਦੀ ਵਾਰੀ ਆ ਪੁੱਤ, ਸਾਰਿਆਂ ਦੀ, ਪਲੀਜ਼
ਭੂਆ ਦੇ ਦੜੰਗੇ ਨੇ ਮੀਂਹ ਪਵਾਤਾ।
ਇੱਕ ਵਾਰੀ ਵਿਹੜਾ ਖੁੱਲਾ ਕਰੋ। ਵੱਜਣੀ ਏ ਤਾੜੀ ਤੇ ਪਰੇ ਹੋ ਜਾ, ਨਹੀਂ ਖੁੱਲਾ ਕਰੋ, ਮੈਂ ਲੇਟਣ ਲੱਗੀ ਆ। ਇੱਧਰ ਆ ਕੇ ਲੇਟ ਜਾਓ, ਨਹੀਂ ਵਿਹੜਾ ਨਹੀਂ ਖੁੱਲਾ ਕਰਦੀਆਂ। ਵੱਜਣੀ ਏ ਤਾੜੀ ਤੇ ਨਗਾਰਾ ਅੱਜ ਵੱਜਣਾ,
ਵੱਜਣੀ ਐ ਤਾੜੀ ਤੇ ਨਗਾਰਾ ਅੱਜ ਵੱਜਣਾ, ਵੱਜਣੀ ਐ ਤਾੜੀ ਤੇ ਨਗਾਰਾ ਅੱਜ ਵੱਜਣਾ।
ਵਿਹੜਾ ਖੁੱਲਾ ਕਰ ਲਓ, ਮੁੰਡੇ ਦੀ ਦਾਦੀ
ਨੇ ਨੱਚਣਾ, ਵਿਹੜਾ ਖੁੱਲਾ ਕਰ ਲਓ ਮੁੰਡੇ ਦੀ ਦਾਦੀ ਨੇ, ਵਿਹੜਾ ਖੁੱਲਾ ਕਰ ਲਓ ਮੁੰਡੇ ਦੀ ਦਾਦੀ ਨੇ ਨੱਚਣਾ, ਵਿਹੜਾ ਖੁੱਲਾ ਕਰ ਲਓ ਮੁੰਡੇ ਦੀ ਦਾਦੀ ਨੇ ਨੱਚਣਾ।
ਤੂੰ ਨੱਚ ਤੂੰ ਨੱਚ ਮੁੰਡੇ ਦੀ ਦਾਦੀ, ਲਾਗੀਆਂ ਦਾ ਲਾਗ ਦਵਾ ਦੇ।
ਤੂੰ ਨੱਚ ਤੂੰ ਨੱਚ ਮੁੰਡੇ ਦੀ ਦਾਦੀ, ਲਾਗੀਆਂ ਦਾ ਲਾਗ ਦਵਾ ਦੇ।
ਜੇ ਤੇਰੇ ਕੋਲ ਪੈਸਾ ਹੈ ਨਹੀਂ,
ਨੀ ਜੇ ਤੇਰੇ ਕੋਲ ਪੈਸਾ ਹੈ ਨਹੀਂ,
ਕਾਂਟਿਆਂ ਦੀ ਵੇਲ ਕਰਾ ਦੇ।
ਜੇ ਤੇਰੇ ਕੋਲ ਪੈਸਾ ਹੈ ਨਹੀਂ, ਕਾਂਟਿਆਂ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨਹੀਂ, ਕਾਂਟਿਆਂ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨਹੀਂ, ਕਾਂਟਿਆਂ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨਹੀਂ, ਕਾਂਟਿਆਂ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨਹੀਂ, ਕਾਂਟਿਆਂ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨਹੀਂ, ਕਾਂਟਿਆਂ ਦੀ ਵੇਲ ਕਰਾ ਦੇ।
ਬੱਲੇ ਨੀ ਵਿਹੜਾ ਖੁੱਲਾ ਕਰੋ,
ਬੱਲੇ ਨੀ ਵਿਹੜਾ ਖੁੱਲਾ ਕਰੋ।
ਮੁੰਡੇ ਦੀਆਂ ਭੈਣਾਂ ਨੇ ਨੱਚਣਾ,
ਮੁੰਡੇ ਦੀਆਂ ਭੈਣਾਂ ਨੇ ਨੱਚਣਾ।
ਲਓ ਜੀ ਵਿਹੜਾ ਖੁੱਲਾ ਕਰ ਦਿਓ ਪਲੀਜ਼। ਬਈ ਭੈਣਾਂ ਦਾ ਵੱਡਾ ਹੱਕ ਹੈ ਅੱਜ,
ਹਾਂਜੀ,
ਵੱਡਾ ਹੱਕ ਸਿਸਟਰਸ ਦਾ। ਮੇਰੇ ਵੀਰ ਦਾ ਵਿਆਹ,
ਮੇਰੇ ਵੀਰ ਦਾ ਵਿਆਹ,
ਮੈਨੂੰ ਚੜਿਆ ਚਾ,
ਮੈਨੂੰ ਚੜਿਆ ਏ ਚਾ।
ਆਪਾਂ ਦੋਵੇਂ ਜਾਵਾਂਗੇ,
ਆਪਾਂ ਦੋਵੇਂ ਜਾਵਾਂਗੇ,
ਚਿੱਟੇ ਦੰਦ ਗੁਲਾਬੀ
ਫੁੱਲ ਕਿਸੇ ਤੋਂ ਮੰਗ ਲਿਆਵਾਂਗੇ। ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ। ਉਹ ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ। ਉਹ ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ। ਉਹ ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਮੈਂ ਕਿਹਾ ਵੀਰ ਮੇਰੇ ਨੇ
ਵਿਆਹ ਕਰਵਾਇਆ, ਵੀਰ ਮੇਰੇ ਨੇ ਵਿਆਹ ਕਰਵਾਇਆ, ਵੀਰ ਮੇਰੇ ਨੇ ਵਿਆਹ ਕਰਵਾਇਆ।
ਗੀਤ ਖੁਸ਼ੀ ਦੇ
ਗਾਉਂਦਾ ਫਿਰੇ, ਗੀਤ ਖੁਸ਼ੀ ਦੇ ਗਾਉਂਦਾ ਫਿਰੇ,
ਵਿਹੜੇ ਵਿੱਚ ਨੀ ਬਾਜ਼ੀਆਂ
ਪਾਉਂਦਾ ਫਿਰੇ, ਵਿਹੜੇ ਵਿੱਚ ਨੀ ਬਾਜ਼ੀਆਂ ਪਾਉਂਦਾ ਫਿਰੇ, ਵਿਹੜੇ ਵਿੱਚ ਨੀ ਬਾਜ਼ੀਆਂ ਪਾਉਂਦਾ ਫਿਰੇ, ਵਿਹੜੇ ਵਿੱਚ ਨੀ ਬਾਜ਼ੀਆਂ ਪਾਉਂਦਾ ਫਿਰੇ, ਵਿਹੜੇ ਵਿੱਚ ਨੀ ਬਾਜ਼ੀਆਂ ਪਾਉਂਦਾ ਫਿਰੇ, ਵਿਹੜੇ ਵਿੱਚ ਨੀ ਬਾਜ਼ੀਆਂ ਪਾਉਂਦਾ ਫਿਰੇ, ਉਹ ਵਿਹੜੇ ਵਿੱਚ ਨੀ ਬਾਜ਼ੀਆਂ।